ਬੜੀ ਰੂਹਾਨੀਅਤ ਦੀ ਵਰਖਾ ਹੋਈ ਹੈ ਔਰ ਬਹੁਤ ਸਾਰੇ ਸੰਤ ਮਹਾਂਪੁਰਸ਼ ਇੱਥੇ ਪਹੁੰਚੇ ਸੀ। ਸੰਤ ਟਹਿਲਦਾਸ ਜੀ ਦਾ ਤੁਸੀਂ ਜਨਮ ਦਿਵਸ ਮਨਾਇਆ ਹੈ। ਕੀ ਮੈਸੇਜ ਹੈ? ਬਹੁਤ ਲੋਕ, ਬਹੁਤ ਸੰਗਤ ਨੂੰ ਤੁਸੀਂ ਜਾਗਰੂਕ ਕਰ ਰਹੇ ਹੋ ਐਜੂਕੇਸ਼ਨ ਦੇ ਰਾਹੀਂ ਔਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨਾਲ ਵੀ ਲੋਕਾਂ ਨੂੰ ਜੋੜ ਰਹੇ ਹੋ। ਕੀ ਮੈਸੇਜ ਹੈ ਸਮੁੱਚੇ ਸੰਗਤ?
ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੰਬਾਰ। ਜਿਉ ਬਨ ਫਲ ਪਾਕੇ ਭੁਇ ਗਿਰੇ, ਬਹੁਰ ਨਾ ਲਾਗੈ ਡਾਰ। ਸਫਲ ਜਨਮ ਹਰ ਜਨ ਕਾ ਉਪਜੈ, ਜਿਨ ਕੀਨੋ ਸੌਤ ਵਿਧਾਤਾ। ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ। ਬ੍ਰਹਮਲੀਨ ਸੰਤ ਬਾਬਾ ਟਹਿਲਦਾਸ ਜੀ, ਨਗਰ ਪਰਸਰਾਮਪੁਰ, ਜਿਨ੍ਹਾਂ ਦੀ ਜਨਮ ਨਗਰੀ, ਜਿਨ੍ਹਾਂ ਨੇ ਆਪ ਪਹਿਲਾਂ ਵਿੱਦਿਆ ਪੜ੍ਹੀ ਤੇ ਗਦਰ ਲਹਿਰ ਦੇ ਅੰਦਰ ਮੋਤਾ ਸਿੰਘ ਜੀ ਦੇ ਨਾਲ ਆਪ ਸਹਿਯੋਗ ਦਿੱਤਾ ਦੇਸ਼ ਦੀ ਆਜ਼ਾਦੀ ਵਿੱਚ, ਤੇ ਬੰਦਗੀ ਵਿੱਚ ਵੀ ਕਰ ਬੰਦਗੀ ਛਾਡ ਮੈਂ ਮੇਰਾ ਹਿਰਦੈ ਨਾਮ ਸੰਭਾਲ ਸਵੇਰਾ। ਅਨੇਕਾਂ ਹੀ ਸਾਧ ਸੰਗਤ ਜੀ ਸਾਲਾਂ ਬੱਧੀ ਤਪੱਸਿਆ ਕਰਕੇ ਪ੍ਰਭੂ ਨਾਲ ਅਭੇਦਤਾ ਪ੍ਰਾਪਤ ਕੀਤੀ ਤੇ ਸੰਗਤਾਂ ਨੂੰ ਵੱਧ ਤੋਂ ਵੱਧ ਵਿੱਦਿਆ ਪੜ੍ਹਾਈ, ਗੁਰਬਾਣੀ ਪੜ੍ਹਨੀ ਸਿਖਾਈ, ਕੀਰਤਨ ਕਰਨਾ ਸਿਖਾਇਆ, ਜੋ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਬੱਚੇ ਸਰਕਾਰੀ ਨੌਕਰੀਆਂ ਤੇ ਵੱਡੇ ਵੱਡੇ ਅਹੁਦਿਆਂ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬਾਣੀ ਦਾ ਕੀਰਤਨ ਜਸ ਸੰਗਤਾਂ ਨੂੰ ਸੁਣਾ ਕੇ ਪ੍ਰਭੂ ਚਰਨਾਂ ਨਾਲ ਜੋੜਦੇ ਨੇ। ਤੋ ਇਸੇ ਮਰਯਾਦਾ ਨੂੰ ਲੈ ਕੇ ਅੱਜ ਦਾਸ ਉਹਨਾਂ ਦੀ ਗੱਦੀ ਨਸ਼ੀਨ ਸੰਤ ਸਰਵਣ ਦਾਸ ਜੀ, ਜੋ ਸਾਹਿਬ ਦੀ ਸੇਵਾ ਸਾਹਿਬ ਨੇ ਲਈ ਹੈ। ਪਰਸੋਂ ਤੋਂ ਸ੍ਰੀ ਅਖੰਡ ਪਾਠ ਆਰੰਭ ਸਨ। ਅੰਮ੍ਰਿਤ ਵੇਲੇ ਭੋਗ ਹੋਇਆ, ਉਪਰੰਤ ਪ੍ਰੇਮ ਪਟੋਲਾ, ਆਰਤੀ, ਕੀਰਤਨ ਖੁੱਲ੍ਹੇ ਦੀਵਾਨਾਂ ਦੇ ਅੰਦਰ ਮਾਸਟਰ ਕਿਰਤੀ ਸਿੰਘ ਜੀ ਮਾਧੋਪੁਰੀ, ਮਾਸਟਰ ਰਾਜਕੁਮਾਰ ਜੀ BPO ਤੇ ਸਾਧ ਸੰਗਤ ਜੀ ਸੁਨੰਦਰ ਕੁਮਾਰ ਜੀ, ਅਨੇਕਾਂ ਮਹਾਂਪੁਰਸ਼, ਸੰਤ ਸੀਤਲ ਦਾਸ ਜੀ, ਸੰਤ ਹਰਵਿੰਦਰ ਦਾਸ ਜੀ, ਕਵੀਸ਼ਰੀ ਜਥੇ, ਕਾਬਲਰਾਮ ਟਾਬਨੀ ਵਾਲਿਆਂ ਦਾ ਜਥਾ, ਸਾਡਾ ਹਜ਼ੂਰੀ ਜਥਾ, ਅਨੇਕਾਂ ਜਥਿਆਂ ਵੱਲੋਂ ਸਾਹਿਬ ਦੀ ਮਹਿਮਾ ਬਾਣੀ ਦੇ ਨਾਲ ਸੰਗਤਾਂ ਨੂੰ ਜੋੜਿਆ ਹੈ। ਇਹੋ ਉਪਰਾਲਾ ਹੁੰਦਾ ਹੈ। ਬੱਚੇ ਬੱਚੀਆਂ, ਛੋਟੇ ਛੋਟੇ ਬੱਚਿਆਂ ਨੇ ਜਿਨ੍ਹਾਂ ਨੇ ਮੂਲ ਮੰਤਰ ਦੇ ਜਾਪ ਤੇ ਗੁਰੂ ਕਾ ਕੀਰਤਨ ਕੀਤਾ ਹੈ, ਇਹ ਬੱਚਿਆਂ ਨੂੰ ਜੋੜਨ ਦਾ ਇੱਕੋ ਉਪਰਾਲਾ ਹੈ ਕਿ ਬੱਚੇ ਸਾਡੇ ਵਿਕਾਰਾਂ ਤੋਂ, ਨਸ਼ਿਆਂ ਤੋਂ, ਭੈੜੀ ਸੰਗਤ ਤੋਂ ਬਚ ਕੇ ਸੱਚੀ ਸੁੱਚੀ ਸੰਗਤ ਪਾ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਅਨੇਕਾਂ ਬੱਚੇ ਗਏ ਨੇ ਤੇ ਅੱਜ ਜਾ ਰਹੇ ਨੇ। ਸਤਿਗੁਰੂ ਕਿਰਪਾ ਕਰਨ, ਇਹ ਸੰਗਤਾਂ ਇਸੇ ਤਰ੍ਹਾਂ ਤਰੱਕੀਆਂ ਕਰਦੇ ਰਹਿਣ, ਵਿਕਾਰਾਂ ਤੋਂ ਬਚ ਕਰਕੇ ਪਰਿਵਾਰ ਦੀ ਸਾਂਝੀਵਾਲਤਾ, ਸਾਰੇ ਵਿਸ਼ਵ ਦੀ ਸਾਂਝੀਵਾਲਤਾ ਬਣੀ ਰਹੇ। ਸੱਚੀ ਸੁੱਚੀ ਇਹੋ ਹੀ ਸਾਹਿਬ ਦਾ ਆਸ਼ੀਰਵਾਦ, ਇਹੋ ਹੀ ਸੰਗਤਾਂ ਨੂੰ ਉਪਦੇਸ਼ ਜੋ ਮਹਾਂਪੁਰਸ਼ ਦਿੰਦੇ ਸਨ, ਬਾਣੀ ਪੜ੍ਹਨਾ, ਪੜ੍ਹਾਉਣਾ, ਆਇਓ ਸੁਣ ਪੜ੍ਹਨ ਕੋ ਬਾਣੀ, ਇਹੋ ਉਹਨਾਂ ਦਾ ਉਪਦੇਸ਼, ਇਹੀ ਸਾਹਿਬ ਸੇਵਾ ਲੈਂਦੇ ਨੇ। ਦਾਸ ਸ੍ਰੀ ਗੁਰਦਾਸ ਸਾਧੂ ਸੰਪਰਦਾ ਸੋਸਾਇਟੀ ਰਜਿਸਟਰਡ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਦੀ ਸੇਵਾ ਵੀ ਨਿਭਾ ਰਿਹਾ। ਸਤਿਗੁਰ ਕਿਰਪਾ ਲੈਂਦੇ ਨੇ, ਹਰ ਸਾਲ ਅਨੇਕਾਂ ਸਮਾਗਮ ਦੇ ਵਿੱਚ ਇਸ ਤਰ੍ਹਾਂ ਸੇਵਾ ਲੈਂਦੇ ਨੇ। ਸੋ ਸਾਡੇ ਫੋਕਸ ਜੋ ਲਾਈਵ ਸੰਗਤਾਂ ਦੀ ਸੇਵਾ ਕਰਦੇ ਨੇ, ਇਹਨਾਂ ਦਾ ਵੀ ਧੰਨਵਾਦ ਹੈ। ਇਹ ਵੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਸਾਹਿਬ ਪੂਰੇ ਵਿਸ਼ਵ ਤੇ ਜਿਵੇਂ ਮੀਂਹ ਪਿਆ ਪਰਮੇਸ਼ਰ ਪਾਇਆ, ਜੀਅ ਜੰਤ ਸੁਖੀ ਵਸਾਇਆ। ਕੱਲ੍ਹ ਮੀਂਹ ਪਿਆ ਤੇ ਫਸਲਾਂ ਵਿੱਚ ਹਰਿਆਲੀ ਛਾਈ, ਫਲ ਫੁੱਲ ਖਿੜਨਗੇ, ਫਲਣਗੇ, ਉਹੀ ਸਾਧ ਸੰਗਤ ਜੀ ਫਲ ਸੰਗਤਾਂ ਵਿੱਚ ਪਰਿਵਰਤ ਹੋਵੇਗਾ। ਇਹੋ ਕਾਮਨਾ ਕਰਦੇ ਆਪ ਸੰਗਤਾਂ ਨੂੰ ਸੰਤ ਬਾਬਾ ਟਹਿਲਦਾਸ ਮਹਾਰਾਜ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।